ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਸਾਰੇ ਠੀਕ ਠਾਕ ਹੋ, ਤੰਦਰੁਸਤ ਹੋ? ਤੇ ਬਾਕੀ ਮੀਂਹ ਪੈਣ ਕਰਕੇ ਮੌਸਮ ਹੋ ਰਹੇ ਨੇ ਬਹੁਤ ਜ਼ਿਆਦਾ ਖਰਾਬ ਤੇ ਆਪਣਾ ਕੋਈ ਵੀ ਬਲੌਗ ਨਹੀਂ ਆਇਆ। ਆਪਣੀ ਆਪ ਦੀ ਸਿਹਤ ਵੀ ਥੋੜ੍ਹੀ ਡਾਊਨ ਹੋ ਰਹੀ ਸੀ, ਬਿਮਾਰ ਹੋ ਰਹੀ ਸੀ ਆਪਾਂ, ਪਰ ਹੁਣ ਜਮਾਂ ਤੰਦਰੁਸਤ ਹਾਂ, ਫਿੱਟ ਹਾਂ ਤੇ ਤਾਂ ਕਰਕੇ ਆਪਣਾ ਕੋਈ ਵੀ ਬਲੌਗ ਨਹੀਂ ਆਇਆ। ਬਾਕੀ ਰੈਗੂਲਰ ਮੀਂਹ ਪਈ ਜਾਂਦੇ ਸੀ, ਬੱਚੇ ਤਾਂ ਆਪਾਂ ਉਡਾ ਸਕਦੇ ਨਹੀਂ ਸੀ, ਮੌਸਮ ਖਰਾਬ ਸੀ। ਤੇ ਅੱਜ ਆਪਾਂ ਸਾਰੇ ਬੱਚੇ ਉਡਾਵਾਂਗੇ, ਲਗਭਗ ਸੋਲਾਂ ਸਤਾਰਾਂ ਬੱਚੇ ਆਪਣੇ ਉੱਡਣ ਵਾਲੇ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਉਡਾਵਾਂਗੇ ਅੱਜ। ਤੇ ਦੇਖਦੇ ਹਾਂ ਇਹ ਅੱਜ ਸੱਤ ਅੱਠ ਦਿਨਾਂ ਦੀ ਬੰਦੀ ਤੋਂ ਬਾਅਦ ਕਿੰਨਾ ਟਾਈਮ ਉੱਡ ਕੇ ਘਰ ਆਉਂਦੇ ਨੇ। ਤੇ ਬਾਕੀ ਇਕੱਲਾ ਇਕੱਲਾ ਕਰਕੇ ਗੋਪੀ ਉਡਾਈ ਜਾਂਦਾ ਬੱਚਾ ਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਉਡਾਵਾਂਗੇ। ਸੋਲਾਂ ਸਤਾਰਾਂ ਬੱਚੇ ਹੋ ਰਹੇ ਨੇ ਆਪਣੇ ਕੋਲੇ ਲਗਭਗ। ਤੇ ਬਾਕੀ ਆਪਾਂ ਨਵੇਂ ਬੱਚੇ ਵੀ ਥੱਲੋਂ ਚੱਕ ਕੇ ਲਿਆਏ, ਨੌ ਦਸ ਬੱਚੇ ਹੋਰ ਲਿਆਏ, ਇਹਨਾਂ ਦੇ ਵਿੱਚ ਹੋਰ ਪਲੱਸ ਕਰਤੇ ਬੱਚੇ ਆਪਾਂ। ਤੇ ਆਪਣੇ ਕੋਲੇ ਬੱਚੇ ਵੀ ਪੰਜਾਹ ਸੱਠ ਹੋ ਗਏ ਰੈਗੂਲਰ। ਤੇ ਹੁਣ ਆਪਾਂ ਥੋੜ੍ਹੇ ਜਿਹੇ ਬੱਚੇ ਹੋਰ ਲੈਣੇ ਨੇ, ਉਹ ਤੋਂ ਬਾਅਦ ਬੱਚਿਆਂ ਵਾਲਾ ਕੰਮ ਕਰ ਦਾਂਗੇ ਬੰਦ ਤੇ ਜੋੜੀਆਂ ਪੱਟ ਦਾਂਗੇ। ਪੱਟ ਕੇ ਜੋੜੀਆਂ ਨੂੰ ਕਰ ਦਾਂਗੇ ਅਲੱਗ-ਅਲੱਗ, ਲਾ ਕੇ ਉਹਨਾਂ ਨੂੰ ਦਵਾਈ ਤੇ ਰੱਖ ਦਾਂਗੇ ਅੱਡ ਅੱਡ ਖੁੱਡਿਆਂ 'ਚ। ਤੇ ਬਾਕੀ ਇੱਧਰ ਉਡਾਈ ਜਾਂਦਾ ਗੋਪੀ ਬੱਚੇ ਤੇ ਬੱਚੇ ਸਾਰੇ ਉੱਡ ਗਏ। ਆ ਜਾਂਦੀ ਆ ਡਾਰ ਪੰਜ ਛੇ ਦੀ ਤੇ ਬਾਕੀ ਖਿੰਡਵੇਂ ਫਿਰਦੇ ਨੇ, ਕੋਈ ਕਿੱਧਰ ਫਿਰਦਾ ਤੇ ਕੋਈ ਫਿਰਦਾ ਕਿੱਧਰ। ਇੱਧਰ ਲਿਆ ਕੇ ਰੱਖ ਲਿਆ ਆਪਾਂ ਛੋਲੇ, ਇਹ ਰਾਤ ਭਿਉਂਤੇ ਸੀ, ਅੱਜ ਦੇਵਾਂਗੇ ਇਹ ਬੱਚਿਆਂ ਨੂੰ। ਬੱਚੇ ਹਜੇ ਛੋਟੇ ਨੇ, ਇਹਨਾਂ ਨੂੰ ਹੱਥ ਦੇ ਨਾਲ ਦਿਆ ਕਰਾਂਗੇ। ਇੱਧਰ ਲਿਆ ਕੇ ਰੱਖੇ ਹੋਏ ਨੇ ਬਦਾਮ, ਇਹ ਵੀ ਰਾਤ ਭਿਉਂਤੇ ਸੀ, ਇਹ ਪਾਵਾਂਗੇ ਆਪਾਂ ਕਬੂਤਰ ਤੇ ਕਬੂਤਰੀਆਂ ਨੂੰ, ਜਿਨ੍ਹਾਂ ਦੇ ਆਪਾਂ ਬੱਚੇ ਦੁਬਾਰ ਤੋਂ ਲੈਣੇ ਨੇ। ਇੱਧਰ ਕਬੂਤਰੀਆਂ ਦੋ ਤਿੰਨ ਉੱਤੇ ਲਿਆ ਕੇ ਰੱਖ ਰੱਖੀਆਂ ਨੇ ਆਪਾਂ, ਜਿਨ੍ਹਾਂ ਨੂੰ ਬਦਾਮ ਪਾਉਣ ਤੇ ਕਬੂਤਰ ਪਏ ਨੇ ਥੱਲੇ, ਜਿਨ੍ਹਾਂ ਨੂੰ ਪਾਵਾਂਗੇ ਬਦਾਮ ਤੇ ਉਹਨਾਂ ਦੀਆਂ ਜੋੜੀਆਂ ਲਾਵਾਂਗੇ ਆਪਾਂ ਦੁਬਾਰ ਤੋਂ ਅੱਡ ਅੱਡ ਕਰਕੇ ਪਾੜ ਕੇ, ਕਬੂਤਰ ਨੂੰ ਕਿਸੇ ਹੋਰ ਕਬੂਤਰੀ ਨਾਲ ਤੇ ਕਬੂਤਰ ਨੂੰ ਕਿਸੇ ਹੋਰ ਕਬੂਤਰੀ ਨਾਲ, ਐਵੇਂ ਕਰਕੇ ਇਹਨਾਂ ਦੀਆਂ ਜੋੜੀਆਂ ਲਾਵਾਂਗੇ ਤੇ ਲਵਾਂਗੇ ਇਹਨਾਂ ਦੇ ਅੱਗੇ ਬੱਚੇ ਜਿਹੜੇ ਆਪਾਂ ਘਰੇ। ਆਪਾਂ ਆ ਗਏ ਸੀਗੇ ਖੁੱਡੇ ਦੇ ਵਿੱਚ ਤੇ ਜਿਹੜੇ ਬੱਚੇ ਆਪਾਂ ਛੋਟੇ ਲਿਆ ਕੇ ਚੱਕੇ ਹੋਏ ਨੇ ਬਈ, ਕਿਉਂਕਿ ਇਹਨਾਂ ਨੂੰ ਨਾ ਕਬੂਤਰ ਹੁਣ ਮੌਸਮ ਦੀ ਵਜ੍ਹਾ ਦੇ ਨਾਲ ਮੀਂਹ ਮੂੰਹ ਜ਼ਿਆਦਾ ਪਈ ਜਾਂਦੇ ਸੀ, ਦਾਣੇ ਦੇਣੇ ਨਾ ਬਹੁਤ ਘੱਟ ਕਰ ਰੱਖੇ ਸੀਗੇ। ਵੈਸੇ ਗਰੋਥ ਠੀਕ ਆ ਬੱਚਿਆਂ ਦੀ, ਜ਼ਿਆਦਾ ਛੋਟੇ ਵੀ ਨਹੀਂ ਤੇ ਜ਼ਿਆਦਾ ਵੱਡੇ ਵੀ ਨਹੀਂ, ਹਜੇ ਚੱਕਣ ਦੇ ਲਾਇਕ ਹੈ ਨਹੀਂ ਸੀਗੇ ਵਿੱਚੋਂ ਬੱਚੇ ਇਹਨਾਂ ਦੇ ਕਈ ਤੇ, ਪਰ ਆਪਾਂ ਚੱਕ ਲਿਆਏ, ਕੋਈ ਗੱਲ ਨਹੀਂ, ਆਪਾਂ ਹੱਥਾਂ ਦੇ ਨਾਲ ਇਹਨਾਂ ਨੂੰ ਦੇ ਕੇ ਛੋਲੇ ਛੋਲੇ ਕਰ ਲਾਂਗੇ ਸੈੱਟ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਧਰ ਆਪਾਂ ਜਿਹੜੀ ਕੱਲ੍ਹ ਪੀਲੀ ਇੱਟ ਕੁੱਟੀ ਸੀ ਉਹ ਕੁੰਡਿਆਂ ਦੇ ਵਿੱਚ ਰੱਖ ਰੱਖੀ ਆ, ਸਾਰੇ ਬੱਚੇ ਵੀ ਮੂੰਹ ਮਾਰ ਲੈਂਦੇ ਨੇ, ਉੱਧਰ ਵੀ ਰੱਖੀ ਹੋਈ ਦੂਜੀ ਸਾਈਡ। ਤੇ ਆ ਬੈਠੇ ਨੇ ਆਪਣੀਆਂ ਕਬੂਤਰੀਆਂ, ਜਿਨ੍ਹਾਂ ਦੀਆਂ ਆਪਾਂ ਜੋੜੀਆਂ ਅਲੱਗ ਕਰਤੀਆਂ, ਇਹਨਾਂ ਨੂੰ ਪਾਵਾਂਗੇ ਬਈ ਬਦਾਮ। ਉਹ ਸਾਰਿਆਂ ਤੋਂ ਵੱਡੀ ਕਬੂਤਰੀ ਬੈਠੀ ਹੈ ਜਾਲੀ ਦੇ ਵਿੱਚ, ਇੱਧਰ ਆਹ ਬੱਚਾ ਬੈਠਾ ਹੈਗਾ, ਹਜੇ ਛੋਟਾ, ਇਹ ਉੱਡਣ ਨਹੀਂ ਲੱਗਿਆ। ਇੱਕ ਕਬੂਤਰੀ ਬੈਠੀ ਆ ਉਹ ਸਾਹਮਣੇ, ਉਹ ਬੈਠੀ ਸਾਹਮਣੇ, ਉਹਨੇ ਝਾੜ ਪਾ ਰੱਖਿਆ ਹੈਗਾ, ਉਹਨੂੰ ਵੀ ਆਪਾਂ ਬਦਾਮ ਸ਼ੁਰੂ ਕਰਾਂਗੇ। ਤੇ ਬਾਕੀ ਆ ਬੈਠੇ ਨੇ ਕਬੂਤਰੀਆਂ, ਆ ਬੈਠੇ ਨੇ ਬੱਚੇ, ਆਪਾਂ ਚੱਲਦੇ ਆਂਗੇ ਬਾਹਰ, ਆ ਜਾਓ ਫਿਰ ਚੱਲੀਏ।
ਗੋਪੀ ਦੇਈ ਜਾਂਦਾ ਸੀ ਵੀ ਬੱਚਿਆਂ ਨੂੰ ਛੋਲੇ, ਤੇ ਦੋ ਤਿੰਨ ਬੱਚਿਆਂ ਨੂੰ ਛੋਲੇ ਦੇ ਕੇ ਆਪਾਂ ਬਿਠਾਤੇ ਉਹ ਛਾਤਰੀਆਂ ਤੇ, ਤੇ ਬਾਕੀ ਨੂੰ ਇੱਕ ਇੱਕ ਕਰਕੇ ਦੇਈ ਜਾਂਦੇ ਆ। ਇੱਧਰ ਹੱਥਾਂ ਦੇ ਨਾਲ ਦੇਈ ਜਾਂਦਾ ਛੋਲੇ, ਉਹ ਕੁੰਡਾ ਪਿਆ ਛੋਲਿਆਂ ਵਾਲਾ, ਤੇ ਬਾਕੀ ਆਹ ਛਾਤਰੀਆਂ ਤੇ ਬਿਠਾਤੇ ਬੱਚੇ, ਦੇ ਕੇ ਛੋਲੇ ਤੇ ਪਾਣੀ ਪੂਣੀ ਦੇ ਕੇ ਫੁੱਲ ਕਰਕੇ ਬਿਠਾਤੇ ਬੱਚੇ। ਇੱਧਰ ਮੈਂ ਇੰਨੇ ਆਹ ਸਾਰੇ ਬਦਾਮ ਛਿੱਲ ਲਏ, ਛਿੱਲ ਕੇ ਪਾਲੇ ਡੱਬੇ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਪੰਜ ਪੰਜ ਛੇ ਛੇ ਇੱਕ ਇੱਕ ਕਬੂਤਰ ਨੂੰ ਇੱਕ ਇੱਕ ਕਬੂਤਰੀ ਨੂੰ ਕਰਕੇ ਪਾਵਾਂਗੇ, ਜਿਹੜੇ ਨੂੰ ਆਪਾਂ ਦੁਬਾਰ ਤੋਂ ਜੋੜਿਆਂ 'ਚ ਪਾਉਣਾ, ਜਿਹੜੇ ਆਪਣੇ ਵੱਡੇ ਜੋੜੇ ਨੇ ਉਹਨਾਂ ਨੂੰ ਬਦਾਮ ਸ਼ੁਰੂ ਕਰਾਂਗੇ। ਬਾਕੀ ਬੱਚੇ ਬੈਠੇ ਨੇ ਖੁੱਡਿਆਂ ਦੇ ਵਿੱਚ, ਉਹਨਾਂ ਨੂੰ ਮੈਂ ਚੱਕ ਕੇ ਲੈ ਕੇ ਆਉਣਾ। ਤੇ ਹੁਣ ਸਾਰੇ ਬੱਚਿਆਂ ਨੂੰ ਦੇ ਕੇ ਛੋਲੇ ਤੇ ਬਿਠਾਉਣੇ ਆ। ਤੇ ਬਾਕੀ ਕਬੂਤਰ ਬੱਚੇ ਸਾਰੇ ਉੱਡਦੇ ਫਿਰਦੇ ਨੇਗੇ, ਬੱਚੇ ਸਾਰੇ ਫਿਰਦੇ ਨੇ ਉੱਡੇ ਆ ਜਾਂਦੇ ਆ ਬਈ ਡਾਰ ਦੀ ਡਾਰ, ਜ਼ਿਆਦੇ ਉੱਚੀ ਜਾਂਦੇ ਨੇ, ਉੱਚੀ ਜਾਂਦੇ ਨੇ, ਨੀਵੇਂ ਆ ਜਾਂਦੇ ਨੇ, ਉੱਚੇ ਜਾਂਦੇ ਨੇ, ਨੀਵੇਂ ਆ ਜਾਂਦੇ ਨੇ। ਹੁਣ ਸਾਰੇ ਆ ਫਿਰਦੇ ਨੇ ਦੇਖੋ ਡਾਰ ਦੇ ਵਿੱਚ। ਤੇ ਬਾਕੀ ਇਹਨਾਂ ਨੂੰ ਉੱਡਣ ਦੋ, ਆਪਾਂ ਦਿੰਦੇ ਆ ਛੋਟੇ ਬੱਚਿਆਂ ਨੂੰ ਛੋਲੇ, ਤੇ ਆਜੋ ਫਿਰ ਚੱਕ ਕੇ ਲੈ ਕੇ ਚੱਲੀਏ ਬਾਹਰ ਉਹਨਾਂ ਨੂੰ। ਸਾਰੇ ਬੱਚਿਆਂ ਨੂੰ ਖਵਾ ਕੇ ਛੋਲੇ ਤੇ ਬਿਠਾਤੇ ਸੀ ਛਾਤਰੀਆਂ ਤੇ। ਆਹ ਬੈਠੇ ਨੇ ਬਈ, ਆਹ ਛਾਤਰੀਆਂ ਤੇ ਕਰਵਾਉਣਾ ਤੁਹਾਨੂੰ ਸ਼ੌਂਕ। ਆਹ ਦੇਖੋ ਸਾਰੇ ਬੱਚੇ ਬਿਠਾਤੇ ਇੱਧਰ ਆਪਾਂ। ਤੇ ਆਹ ਜਿਹੜੇ ਦੋ ਬੱਚਿਆਂ ਦੇ ਰੰਗ ਲੱਗੇ ਹੋਏ ਆ, ਜਿਹੜਾ ਨਹੀਂ ਪਹਿਲਾਂ ਤੁਹਾਨੂੰ ਮੈਂ ਗੱਲ ਕੀਤੀ ਸੀ ਵੀ ਇਹਨਾਂ ਦੇ ਫੰਗ ਖਰਾਬ ਹੋ ਗਏ, ਇਹ ਉੱਡ ਨਹੀਂ ਸਕਦੇ। ਅੱਗੇ ਦੇਖਾਂਗੇ ਇਹਨਾਂ ਦੇ ਫੰਗ ਆਉਣਗੇ ਜਾਂ ਫਿਰ ਆਪਾਂ ਨੂੰ ਘਰੀ ਨਸਲ ਨੁਸਲ ਪੱਖੋਂ ਰੋਕਣੇ ਪੈਣਗੇ। ਜੋੜੀਆਂ ਦੇ ਬਹੁਤ ਵਧੀਆ ਜੋੜੀਆਂ ਦੇ ਬੱਚੇ ਨੇ ਇਹ ਆਪਣੀਆਂ ਦੇ। ਤੇ ਬਾਕੀ ਸਾਰੇ ਬੱਚੇ ਬੈਠੇ ਨੇ ਛਾਤਰੀਆਂ ਤੇ, ਧੁੱਪ ਧੱਪ ਨਿਕਲੀ ਹੋਈ ਆ, ਬਾਕੀ ਬੱਚੇ ਉੱਡਦੇ ਫਿਰਦੇ ਨੇ। ਹੁਣ ਚੱਲਦੇ ਆਂਗੇ ਆਪਾਂ ਥੱਲੇ ਜਾ ਕੇ ਕਰਵਾਉਂਦੇ ਆ ਥੱਲੇ ਕਬੂਤਰਾਂ ਦਾ ਸ਼ੌਂਕ। ਆਜੋ ਫਿਰ ਚੱਲੀਏ। ਦੋ ਕਬੂਤਰਾਂ ਨੂੰ ਕੱਟ ਕੇ ਰੱਖੇ ਸੀ ਬਦਾਮ, ਦੋਨਾਂ ਨੇ ਕਰਤੇ ਖਾਣੇ ਸ਼ੁਰੂ। ਤੇ ਆਹ ਦੋਨੇ ਕਬੂਤਰ ਖਾਈ ਜਾਂਦੇ ਨੇ ਬਦਾਮ। ਦੋ ਕਬੂਤਰ ਬੈਠੇ ਨੇ ਥੱਲੇ ਬਾਈ, ਪਹਿਲਾਂ ਹੋ ਜਾਣ ਦੋ ਟਰੇ ਖਾਲੀ ਤੇ ਫਿਰ ਥੱਲੜਿਆਂ ਨੂੰ ਫੇਰ ਪਾਉਣੇ ਆਂਗੇ ਆਪਾਂ। ਤੇ ਆਹ ਦੋਨੇ ਖਾਈ ਜਾਂਦੇ ਨੇ, ਇਹਨਾਂ ਨੂੰ ਖਾ ਲੈਣ ਤੋਂ ਪਹਿਲਾਂ। ਤੇ ਬਾਕੀ ਤੁਹਾਡਾ ਮੈਂ ਬੱਚਿਆਂ ਤੇ ਮਰਵਾਉਣਾ ਗਾ ਧਿਆਨ, ਕਿੱਥੇ ਫਿਰਦੇ ਨੇਗੇ ਉਹ ਦਿਖਾਉਣਾ ਤੁਹਾਨੂੰ ਵੀਡੀਓ ਦੇ ਵਿੱਚ। ਸਾਰੇ ਉੱਡੇ ਫਿਰਦੇ ਨੇ ਹਜੇ ਬੱਚੇ, ਤੇ ਮੈਂ ਕੈਮਰਾ ਕਰਦਾ ਉੱਤੇ ਆ ਜਾਂਦੀ ਆ ਬਈ ਡਾਰ। ਇੱਧਰ ਫਿਰਦੇ ਨੇ ਕੋਠੀ ਦੇ ਉੱਤੇ ਬੱਚੇ ਸਾਰੇ, ਹਜੇ ਸਾਰੇ ਬੱਚੇ ਫਿਰਦੇ ਨੇ। ਤੇ ਬਾਕੀ ਆਪਾਂ ਇਹਨਾਂ ਨੂੰ ਬਦਾਮ ਬਦੂਮ ਪਾ ਕੇ ਫਿਰ ਚੱਲਾਂਗੇ ਕਬੂਤਰੀਆਂ ਦੇ ਕੋਲੇ। ਕਬੂਤਰੀਆਂ ਬੈਠੀਆਂ ਨੇ ਉੱਤੇ, ਉਹਨਾਂ ਨੂੰ ਬਈ ਉੱਤੇ ਹੀ ਪਾ ਆਵਾਂਗੇ। ਪਹਿਲਾਂ ਆਹ ਕਬੂਤਰ ਖਾ ਲੈਣ ਬਦਾਮ ਤੇ ਫਿਰ ਥੱਲੜਿਆਂ ਨੂੰ ਪਾ ਕੇ ਫਿਰ ਚੱਲਾਂਗੇ ਆਪਾਂ ਕਬੂਤਰੀਆਂ ਦੇ ਕੋਲੇ। ਉਤਲੇ ਦੋਨੇ ਕਬੂਤਰਾਂ ਨੇ ਖਾ ਲਏ ਸੀ ਬਦਾਮ ਤੇ ਥੱਲੇ ਰੱਖਤੇ ਸੀਗੇ ਆਪਾਂ ਵੱਡੀ ਟਰੇ ਦੇ ਵਿੱਚ ਕੱਟ ਕੇ। ਇੱਕ ਕਬੂਤਰ ਖਾਈ ਜਾਂਦਾ ਤੇ ਇੱਕ ਬੈਠਾ ਹਜੇ, ਉਹ ਖਾਈ ਨਹੀਂ ਜਾਂਦਾ, ਸ਼ਾਇਦ ਆਪਣੇ ਤੋਂ ਡਰੀ ਜਾਂਦਾ। ਕੋਈ ਨਾ, ਇਹਨਾਂ ਨੂੰ ਛੱਡ ਕੇ ਆਪਾਂ ਚੱਲਦੇ ਹਾਂ ਖੁੱਡਿਆਂ ਦੇ ਵਿੱਚ। ਇਹਨਾਂ ਨੂੰ ਖਾਣ ਦੋ ਰਿਲੈਕਸ ਹੋ ਕੇ ਬਦਾਮ ਤੇ ਬੈਠਣ ਤੋਂ ਥੋੜਾ ਟਾਈਮ ਇਹਨਾਂ ਨੂੰ ਧੁੱਪ ਦੇ ਵਿੱਚ, ਨਾਲੇ ਸਰੀਰ ਸ਼ਰੂਰ ਖੁੱਲ੍ਹ ਜੂ, ਕਿਉਂਕਿ ਇਹ ਖਾਲੀ ਕਰ ਰੱਖੇ ਨੇ ਆਪਾਂ ਜੋੜਿਆਂ ਚੋਂ ਅੱਡ ਕਰਤੇ। ਇਹਨਾਂ ਨੂੰ ਬੈਠੇ ਰਹਿਣ ਦਿਓ ਇੱਥੇ, ਸਾਰਾ ਦਿਨ ਪਾਣੀ ਰੱਖ ਦਿੰਦੇ ਆ ਦੋਨੇ ਖਾਨਿਆਂ 'ਚ, ਪਾਣੀ ਪੀ ਲੈਣਗੇ ਆਪਦੇ ਤੇ ਰੈਸਟ ਕਰਨਗੇ, ਸਾਰਾ ਦਿਨ ਧੁੱਪ ਸੇਕ ਲੈਣਗੇ ਮੌਸਮ ਦੇ ਕਰਕੇ। ਤੇ ਆਪਾਂ ਚੱਲਦੇ ਹਾਂ ਖੁੱਡਿਆਂ ਦੇ ਵਿੱਚ, ਆਜੋ। ਜੋ ਦਿਖਾਉਣੇ ਆ ਤੁਹਾਨੂੰ ਖੁੱਡੇ ਵਾਲੇ ਕਬੂਤਰ, ਕਈ ਦਿਨਾਂ ਦੇ ਕਬੂਤਰ ਆਪਾਂ ਤੁਹਾਨੂੰ ਦਿਖਾਈ ਨਹੀਂ। ਤੇ ਆਜੋ ਚੱਲੀਏ ਅੰਦਰ। ਇੱਧਰ ਆ ਬੱਚੇ ਰਹਿ ਗਏ ਬਾਈ ਚੱਕਣ ਵਾਲੇ, ਇਹ ਹਜੇ ਛੋਟੇ ਨੇ, ਇਹਨਾਂ ਨੂੰ ਆਪਾਂ ਲੈ ਕੇ ਨਹੀਂ ਗਏ। ਤੇ ਇੱਕ ਟੋਕਰੀ ਦੇ ਵਿੱਚ ਪਏ ਨੇ ਉਹ ਸਾਹਮਣੇ, ਉਹਨਾਂ ਨੇ ਬੱਚੇ ਕੱਢ ਲਏ ਸੀ, ਉਹ ਪਏ ਨੇਗੇ, ਉਹ ਵੀ ਆਪਾਂ ਉੱਪਰ ਲੈ ਕੇ ਨਹੀਂ ਗਏ। ਤੇ ਇੱਕ ਬੈਠੇ ਨੇ ਉਹ ਡੱਬੀ ਵਾਲੇ ਬੱਚੇ, ਇੱਕ ਬੱਚਾ ਤੁਹਾਨੂੰ ਦਿਖੀ ਜਾਂਦਾ, ਦੂਸਰਾ ਛੋਟਾ। ਇੱਧਰਲੀ ਟੋਕਰੀ ਵਾਲੇ ਬੱਚੇ ਚੱਕ ਕੇ ਲੈ ਗਏ, ਆਹ ਟੋਕਰੀ ਵਾਲੇ ਬੱਚੇ ਲੈ ਗਏ ਜਿਹੜੇ ਉੱਥੇ ਉੱਤੇ ਸੀ ਬੱਚੇ, ਉਹ ਵੀ ਆਪਾਂ ਚੱਕ ਕੇ ਲੈ ਗਏ। ਤੇ ਇੱਥੇ ਬਾਕੀ ਆ ਕਬੂਤਰ ਬੈਠੇ ਨੇਗੇ ਤੇ ਇੱਧਰ ਆ ਰੱਤੇ ਵਾਲੀ ਕਬੂਤਰੀ ਨੇ ਰੱਖ ਰੱਖੇ ਨੇ ਆਂਡੇ। ਇਹ ਥੋੜੇ ਦਿਨਾਂ ਤੱਕ ਬੱਚੇ ਕੱਢ ਲੈਣਗੇ, ਹਜੇ ਤਾਂ ਇਹਨਾਂ ਨੂੰ ਟਾਈਮ ਲੱਗ ਜੂ ਦਸ ਕੁ ਦਿਨ, ਪਰ ਬੱਚੇ ਜਲਦੀ ਕੱਢ ਲੈਣਗੇ। ਉਹ ਤੋਂ ਬਾਅਦ ਦੇਵਾਂਗੇ ਅਪਡੇਟ। ਇੱਧਰ ਪਈ ਆ ਪਿੱਲੀ ਇੱਟ ਜਿਹੜੀ ਆਪਾਂ ਕੱਲ ਕੁੱਟ ਕੇ ਰੱਖੀ ਸੀ, ਤੇ ਇੱਧਰ ਇਹਨਾਂ ਦੀ ਫੀਡ ਪਈ ਆ, ਮੱਕੀ, ਕਣਕ, ਸਰੋਂ, ਬਾਜਰਾ ਪਾਇਆ ਹੋਇਆ ਹੈਗਾ ਵਿੱਚ। ਇਹ ਸਾਰੀ ਫੀਡ ਲਿਆ ਕੇ ਇਹਨਾਂ ਨੂੰ ਪਾਤੀ, ਇਹ ਖਾਈ ਜਾਂਦੇ ਨੇ ਆਪਦੀ। ਤੇ ਆਪਾਂ ਚੱਲਦੇ ਆਂ ਵੱਡੇ ਖੁੱਡੇ ਦੇ ਵਿੱਚ ਤੇ ਜਾ ਕੇ ਕਰਵਾਉਂਦੇ ਆ ਉਧਰ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਤੇ ਦੱਸਦੇ ਆ ਉਧਰ ਦੀ ਕੀ ਅਪਡੇਟ ਆ। ਆਜੋ ਫਿਰ ਚੱਲੀਏ ਵੱਡੇ ਖੁੱਡੇ 'ਚ। ਲੋ ਜੀ ਬਾਈ, ਆਪਾਂ ਆ ਗਏ ਸੀਗੇ ਕਮਰੇ ਦੇ ਵਿੱਚ ਤੇ ਇੱਧਰ ਦਿਖਾਉਣੇ ਆ ਤੁਹਾਨੂੰ ਕੀ ਅਪਡੇਟ ਆ। ਇੱਧਰ ਆਪਾਂ ਖੁੱਡਾ ਦੇਖੋ, ਸਾਰਾ ਸਾਫ਼ ਸਫਾਈ ਕੀਤੀ ਹੋਈ ਆ, ਸੁੱਕੀ ਮਿੱਟੀ ਪਾਈ ਹੋਈ ਆ, ਟਰੇ ਦੇ ਵਿੱਚ ਪਿੱਲੀ ਇੱਟ ਪਈ ਆ, ਇੱਧਰ ਪਈ ਆ ਇਹਨਾਂ ਦੀ ਫੀਡ, ਦਾਣੇ। ਤੇ ਬਾਕੀ ਚੱਲਦੇ ਆਂਗੇ ਅੱਗੇ। ਆਹ ਕਬੂਤਰੀ ਨੇ ਹਜੇ ਬੱਚੇ ਕੱਢੇ ਨਹੀਂ, ਆਂਡਿਆਂ ਤੇ ਬੈਠੀ ਆ। ਇੱਧਰ ਇੱਕ ਜੋੜਾ ਲਾ ਕੇ ਆਪਾਂ ਛੱਡਿਆ ਹੋਇਆ, ਥੱਲੇ ਬੱਚੇ ਨਿਕਲੇ ਆ। ਇਹਨਾਂ ਨੇ ਕੱਲ ਬੱਚੇ ਕੱਢੇ ਨੇਗੇ, ਹਜੇ ਬਹੁਤ ਜ਼ਿਆਦਾ ਛੋਟੇ ਨੇ, ਕੱਲ ਨਿਕਲੇ ਨੇ। ਤੇ ਉਧਰ ਤੁਹਾਨੂੰ ਡੋਲੀ ਦੇ ਥੱਲੇ ਦਿਖਾ ਦਿੰਦੇ ਆ, ਡੋਲੀ ਦੇ ਥੱਲੇ ਵੀ ਬੱਚੇ ਨਿਕਲੇ ਹੋਏ ਨੇ। ਮੈਂ ਕੈਮਰਾ ਜ਼ੂਮ ਕਰਦਾ ਜੇ ਦਿਖਣਗੇ। ਤੇ ਦੇਖੋ ਬਾਈ, ਉਹ ਪਏ ਨੇ ਬੱਚੇ, ਉਹ ਵੀ ਨਿਕਲੇ ਆਏ ਸਾਹਮਣੇ। ਤੇ ਬਾਕੀ ਜਿਹੜੇ ਸਾਹਮਣੇ ਬੱਚੇ ਸੀ ਟੋਕਰੀ ਦੇ ਵਿੱਚ, ਉਹ ਚੱਕ ਕੇ ਆਪਾਂ ਉੱਤੇ ਲੈ ਗਏ। ਇੱਧਰ ਜਿਹੜਾ ਜੋੜਾ ਲੱਗਿਆ ਹੋਇਆ ਸੀ ਲਾਲ ਟੋਕਰੀ ਤੇ ਨੀਲੀ ਟੋਕਰੀ ਦੇ ਵਿੱਚ, ਇਹਨਾਂ ਦਾ ਬੱਚਾ ਵੀ ਉੱਤੇ ਲੈ ਗਏ ਤੇ ਇਹਨਾਂ ਦੀ ਜੋੜੀ ਦਿੱਤੀ ਪਾੜ, ਆਪਾਂ ਅਲੱਗ ਕਰਤੀ। ਉਧਰ ਜਿਹੜੀ ਆਪਣੀ ਮੇਨ ਜੋੜੀ ਲੱਗੀ ਹੋਈ ਸੀ, ਉਹ ਵੀ ਆਪਾਂ ਅੱਡ ਕਰਤੀ, ਉਹਦੇ ਵੀ ਬੱਚੇ ਆਪਣੇ ਕੋਲੇ ਪੂਰੇ ਹੋ ਗਏ। ਆਹ ਕਬੂਤਰੀ ਨੇ ਵੀ ਬੱਚੇ ਕੱਢੇ ਹੋਏ ਨੇ, ਥੱਲੇ ਬੱਚੇ ਨਿਕਲੇ ਹੋਏ ਨੇ, ਉਹ ਹਜੇ ਛੋਟੇ ਨੇ, ਉਹਨਾਂ ਨੂੰ ਹਜੇ ਦਸ ਦਿਨਾਂ ਤੱਕ ਉੱਤੇ ਲੈ ਕੇ ਜਾਵਾਂਗੇ। ਤੇ ਬਾਕੀ ਇੱਧਰ ਕੁੰਡੇ ਦੇ ਵਿੱਚ ਬੱਚੇ ਨਿਕਲੇ, ਇੱਧਰ ਵੀ ਬੱਚੇ ਨਿਕਲੇ ਹੋਏ ਨੇ, ਥੱਲੇ ਵੀ ਬੱਚੇ ਨਿਕਲੇ ਹੋਏ ਨੇ, ਇੱਥੇ ਵੀ ਬੱਚੇ ਨਿਕਲੇ ਹੋਏ ਨੇ। ਜਿਹੜੇ ਆਹ ਟੋਕਰੀ ਦੇ ਵਿੱਚ ਬੱਚੇ ਨਿਕਲੇ ਹੋਏ ਸੀ, ਇਹਨਾਂ ਨੂੰ ਵੀ ਚੱਕ ਕੇ ਆਪਾਂ ਉੱਤੇ ਲੈ ਗਏ। ਤੇ ਬਾਕੀ ਹੁਣ ਥੋੜੇ ਜਿਹੇ ਕਬੂਤਰ ਰਹਿ ਗਏ ਕਮਰੇ ਦੇ ਵਿੱਚ। ਤੇ ਬਾਕੀ ਓਕੇ ਦੀ ਰਿਪੋਰਟ ਆ, ਜਮਾਂ ਕਲੀਨ ਆ ਖੁੱਡਾ। ਤੇ ਪਾਣੀ ਪੂਣੀ ਦੀ ਆਪਾਂ ਜਿਹੜਾ ਆਉਂਦਾ ਸੀ ਬਈ ਮੀਂਹ ਦੇ ਕਰਕੇ, ਉੱਤੇ ਆਪਾਂ ਲਿਫਾਫਾ ਪਾਤਾ, ਕਿਉਂਕਿ ਇਹ ਆਪਣਾ ਪੁਰਾਣਾ ਘਰ ਆ, ਉਹਦੇ ਕਰਕੇ ਹੁਣ ਘਰ ਪਾਏ ਨੂੰ ਵੀ ਆਪਾਂ ਨੂੰ ਤੀਹ ਸਾਲ ਹੋ ਗਏ ਘੱਟੋ ਘੱਟ। ਤੇ ਉਹਦੇ ਕਾਰਨ ਬਈ ਤੁਹਾਨੂੰ ਪਤਾ ਛੱਤਾਂ ਇੰਨੀਆਂ ਪੁਰਾਣੀਆਂ ਨੇ, ਪਾਣੀ ਤਾਂ ਆ ਹੀ ਜਾਂਦਾ ਗਾ। ਤੇ ਆਪਾਂ ਪੱਕਾ ਪ੍ਰਬੰਧ ਕਰਤਾ, ਹੁਣ ਥੱਲੇ ਪਾਣੀ ਨਹੀਂ ਆਉਂਦਾ। ਆਪਾਂ ਮਹਿੰਗੇ ਭਾਅ ਦਾ ਲਿਆ ਕੇ ਉੱਤੇ ਲਿਫਾਫਾ ਵਿਛਾਤਾ, ਮੋਟਾ ਲਿਫਾਫਾ ਵਿਛਾਤਾ, ਉਹਦੇ ਵਿੱਚ ਦੀ ਪਾਣੀ ਥੱਲੇ ਲੰਘੂਗਾ ਨਹੀਂ। ਤੇ ਵਧੀਆ ਪ੍ਰਬੰਧ ਕਰਤਾ, ਉੱਤੇ ਰੋਡ ਬਣਾਤੀ ਵੀ ਪਾਣੀ ਲਿਫਾਫੇ ਦੇ ਉੱਤੇ ਡਿੱਗੇ ਤੇ ਸਾਰਾ ਥੱਲੇ ਆ ਜੇ ਇੱਕਦਮ। ਤੇ ਬਾਕੀ ਆਹ ਖੁੱਡੇ ਦੇ ਵਿੱਚ ਥੋੜੇ ਜਿਹੇ ਕਬੂਤਰ ਰਹਿ ਗਏ ਤੇ ਆਹ ਜਿਹੜੇ ਬੱਚੇ ਪਾਲੀ ਜਾਂਦੇ ਨੇ, ਜਿਵੇਂ ਆਹ ਜੋੜੀ ਹੋ ਗਈ, ਇਹਦੇ ਬੱਚੇ ਲੈ ਕੇ ਜੋੜੀ ਪਾੜ ਦਾਂਗੇ ਆਪਾਂ। ਆਹ ਥੱਲੇ ਹੋ ਗਈ ਜੋੜੀ, ਇਹ ਵੀ ਆਪਾਂ ਅੱਡ ਕਰ ਦਾਂਗੇ। ਆਹ ਜੋੜੀ ਆਪਾਂ ਨਵੀਂ ਲਾਈ ਹੈਗੀ ਤੇ ਉਧਰ ਜਿਹੜੀ ਥੱਲੇ ਜੋੜੀ ਨੇ ਬੱਚੇ ਕੱਢੇ ਹੋਏ ਨੇ, ਉਹ ਵੀ ਆਪਾਂ ਅੱਡ ਕਰ ਦਾਂਗੇ। ਆਹ ਜਿਹੜੀ ਪਹਿਲੇ ਖਾਨੇ ਦੇ ਵਿੱਚ ਜੋੜੀ ਲਾਈ ਹੈ, ਇਹ ਵੀ ਅੱਡ ਕਰ ਦਾਂਗੇ। ਆਹ ਕੁੰਡੇ ਵਾਲੀ ਜੋੜੀ ਦੇ ਬੱਚੇ ਆਪਾਂ ਲੈਣੇ ਨੇ। ਆਹ ਜੋੜੀ ਜਿਹੜੀ ਸੈਕਿੰਡ ਨੰਬਰ ਤੇ ਹੈ, ਇਹਦਾ ਹਜੇ ਸੋਚਾਂਗੇ ਵੀ ਬੱਚੇ ਲੈਣੇ ਨੇ ਕਿ ਨਹੀਂ ਲੈਣੇ। ਤੇ ਆਹ ਜਿਹੜੀ ਤੀਜੇ ਨੰਬਰ ਤੇ ਹੈ, ਇਹਨੂੰ ਵੀ ਆਪਾਂ ਅੱਡ ਕਰ ਦਾਂਗੇ। ਤੇ ਆਹ ਜੋੜੀ ਵੀ ਆਪਾਂ ਦੋ ਬੱਚੇ ਲੈ ਕੇ ਕਰਤੀ ਅੱਡ। ਤੇ ਆਜੋ ਚੱਲੀਏ ਬਾਹਰ।
ਆਹ ਦੇਖ ਲਓ ਬਾਈ ਯਾਰ, ਮੀਂਹ ਫੇਰ ਆ ਗਿਆ ਅੱਜ, ਬੁਰਾ ਹਾਲ ਕਰ ਰੱਖਿਆ ਰੱਬ ਨੇ, ਪਤਾ ਨਹੀਂ ਕੀ ਲੈ ਕੇ ਮੰਨੂਗਾ ਰੱਬ, ਇੰਨਾ ਜ਼ਿਆਦਾ ਮੀਂਹ ਪਾਈ ਜਾਂਦਾ। ਬੱਚੇ ਸਾਰੇ ਉੱਡੇ ਫਿਰਦੇ ਨੇ ਤੇ ਛਾਤਰੀ ਛੂਤਰੀਆਂ ਲਾਤੀਆਂ ਆਪਾਂ, ਪਰ ਬਹਿੰਦੇ ਨਹੀਂਗੇ ਬੱਚੇ। ਹੁਣ ਮੀਂਹ ਵੀ ਬਹੁਤ ਤੇਜ਼ ਪਈ ਜਾਂਦਾ ਗਾ। ਆਹ ਫਿਰਦੀ ਹੈਗੀ ਸਾਰੀ ਡਾਰ, ਤੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਬਿਠਾਉਣ ਦੀ ਕੋਸ਼ਿਸ਼ ਕਰਦੇ ਆਂ, ਜੇ ਬੈਠਣਗੇ ਬਾਈ। ਤੇ ਬਾਕੀ ਜਦੋਂ ਬਹਿੰਦੇ ਨੇ ਉਦੋਂ ਦਿਖਾਉਣੇ ਆ ਤੁਹਾਨੂੰ। ਛਾਤਰੀਆਂ ਆਪਾਂ ਲਾਤੀਆਂ ਤੇ ਬਾਕੀ ਚੱਲਦੇ ਆਂਗੇ ਅੱਗੇ। ਆਪਾਂ ਉੱਤੇ ਆ ਕੇ ਕਬੂਤਰੀਆਂ ਦੇ ਬਦਾਮ ਵੀ ਕੱਟ ਲਏ ਸੀ, ਕੱਟ ਕੇ ਪਾ ਲਏ ਸੀ ਟਰੇ ਦੇ ਵਿੱਚ। ਉਹਨਾਂ ਨੂੰ ਆਪਾਂ ਜਿਹੜੀਆਂ ਜਿਹੜੀਆਂ ਕਬੂਤਰੀਆਂ ਨੂੰ ਪਾਉਣੇ ਨੇ ਉਹਨਾਂ ਨੂੰ ਖੁੱਡੇ ਦੇ ਵਿੱਚ ਹੀ ਪਾ ਦਾਂਗੇ ਬਾਈ। ਜਿਹੜੀਆਂ ਐਕਸਟਰਾ ਕਬੂਤਰੀਆਂ ਉਹਨਾਂ ਦੇ ਨਾਲ ਬੈਠੀਆਂ ਨੇ ਉਹਨਾਂ ਨੂੰ ਚੱਕ ਕੇ ਕਰ ਦਿੰਦੇ ਦੂਸਰੀ ਸਾਈਡ, ਤੇ ਜਿਹੜੀਆਂ ਨੂੰ ਬਦਾਮ ਪਾਉਣੇ ਨੇ ਉਹ ਖਾ ਲੈਣਗੀਆਂ। ਤੇ ਜਾ ਕੇ ਟਰੇ ਰੱਖਦੇ ਆ ਖੁੱਡਿਆਂ ਦੇ ਵਿੱਚ। ਆਜੋ ਚੱਲੀਏ ਫਿਰ ਅੰਦਰ, ਪਹਿਲਾਂ ਕਰੀਏ ਕਬੂਤਰੀਆਂ ਨੂੰ ਸਾਈਡ ਤੇ, ਤੇ ਫਿਰ ਰੱਖੀਏ ਇਹਨਾਂ ਨੂੰ ਬਦਾਮ। ਇਹ ਕਬੂਤਰੀਆਂ ਨੂੰ ਪਾਉਣੇ ਸੀਗੇ ਬਦਾਮ, ਉਹਨਾਂ ਨੂੰ ਆਪਾਂ ਪਾ ਲਿਆ ਸੀਗਾ ਪਿੰਜਰੇ ਦੇ ਵਿੱਚ। ਆ ਤਿੰਨ ਕਬੂਤਰੀਆਂ ਨੂੰ ਆਪਾਂ ਬਦਾਮ ਪਾਉਣੇ ਨੇ, ਜਿਨ੍ਹਾਂ ਨੂੰ ਦੁਬਾਰ ਤੋਂ ਜੋੜਿਆਂ ਦੇ ਵਿੱਚ ਲਾਉਣਾਗਾ, ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਰੱਖ ਤੇ ਬਦਾਮ ਬਈ। ਦੋ ਕਬੂਤਰੀਆਂ ਲੱਗੀਆਂ ਖਾਣ ਤੇ ਇੱਕ ਬੈਠੀ ਆ ਡਰੀ, ਤੇ ਜਦੋਂ ਮੈਂ ਬਾਹਰ ਵਗ ਗਿਆ ਕੈਮਰਾ ਬੰਦ ਕਰਕੇ ਉਹ ਫੇਰ ਲੱਗੂਗੀ ਖਾਣ। ਤੇ ਆਪਾਂ ਚੱਲਦੇ ਆਂ ਬਾਹਰ, ਇਹਨਾਂ ਨੂੰ ਰਿਲੈਕਸ ਹੋ ਕੇ ਖਾਣ ਦੋ ਬਦਾਮ ਤੇ ਹੋਣ ਦੋ ਤਕੜੀਆਂ, ਫੇਰ ਇਹਨਾਂ ਦੇ ਲਵਾਂਗੇ ਆਪਾਂ ਦੁਬਾਰ ਤੋਂ ਬੱਚੇ ਹੋਰ ਕਬੂਤਰਾਂ ਦੇ ਨਾਲ। ਤੇ ਆਜੋ ਚੱਲੀਏ ਬਾਹਰ। ਕਬੂਤਰੀਆਂ ਨੇ ਖਾ ਲਏ ਸਾਰੇ ਬਦਾਮ ਤੇ ਟਰੇ ਕਰਤੀ ਖਾਲੀ ਤੇ ਪਿੰਜਰਾ ਵੀ ਕਰਤਾ ਖਾਲੀ। ਕਬੂਤਰੀਆਂ ਛੱਡਤੀਆਂ ਉੱਤੇ, ਜਾ ਕੇ ਬਹਿ ਗਈਆਂ ਫੱਟੀਆਂ ਤੇ, ਤੇ ਆਪਾਂ ਚੱਕ ਕੇ ਟਰੇ ਤੇ ਪਿੰਜਰਾ ਚੱਲਦੇ ਆਂ ਬਾਹਰ। ਆਜੋ ਫਿਰ ਚੱਲੀਏ ਬਾਹਰ। ਥੋੜਾ ਟਾਈਮ ਮੀਂਹ ਪੈਣ ਤੋਂ ਬਾਅਦ ਮੀਂਹ ਗਿਆ ਸੀ ਰੁਕ, ਦੁਬਾਰ ਤੋਂ ਨਿਕਲੇ ਧੁੱਪ, ਪਰ ਬੱਚੇ ਆਪਣਾ ਕੋਈ ਵੀ ਬੈਠਾ ਨਹੀਂ ਬਈ। ਆਪਾਂ ਬਿਠਾਉਂਦੇ ਸੀਗੇ, ਛਾਤਰੀ ਕਰਤੀ ਥੱਲੇ ਤੇ ਬੱਚੇ ਫਿਰਦੇ ਨੇ ਸਾਰੇ ਇੱਧਰ। ਹੁਣ ਇਹਨਾਂ ਨੂੰ ਉੱਡਣ ਤੋਂ, ਦੁਬਾਰ ਤੋਂ ਧੁੱਪ ਨਿਕਲੇ। ਬਾਕੀ ਆਪਾਂ ਕੋਠੇ ਦੇ ਉੱਤੇ ਆ, ਜਦੋਂ ਵੀ ਮੌਸਮ ਖਰਾਬ ਹੁੰਦਾ ਨਾਲ ਦੀ ਨਾਲ ਛਾਤਰੀਆਂ ਚੱਕ ਲਾਂਗੇ ਤੇ ਬਿਠਾ ਲਾਂਗੇ ਇਹਨਾਂ ਨੂੰ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਉੱਡਣ ਦਿਓ, ਕਿਉਂਕਿ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਖੁੱਲ੍ਹ ਜਾਣ ਦਿਓ ਤੇ ਫਿਰ ਇਹ ਦਿਨ ਤੇ ਜਾਣ ਲੱਗ ਜਾਣਗੇ ਹੌਲੀ ਹੌਲੀ, ਜਦੋਂ ਵਧੀਆ ਚੱਲ ਪਏ। ਤੇ ਅੱਗੇ ਦੀ ਅਪਡੇਟ ਦਿੰਨੇ ਆ ਫੇਰ। ਆਜੋ ਚੱਲੀਏ ਥੱਲੇ। ਟਾਈਮ ਹੋ ਗਿਆ ਸੀ ਬਾਈ ਦੋ ਵਜੇ ਦਾ ਤੇ ਸਾਰੇ ਬੱਚੇ ਆਪਣੇ A to Z ਸਾਰੇ ਬੈਠ ਗਏ, ਤੇ ਆਪਾਂ ਹੁਣ ਇਹਨਾਂ ਨੂੰ ਪਾਤਾ ਨੈੱਟ ਦੇ ਵਿੱਚ, ਕਿਉਂਕਿ ਬਾਈ ਬਹੁਤ ਦਿਨਾਂ ਬਾਅਦ ਆਏ ਸੀ, ਮੀਂਹ ਬਹੁਤ ਜ਼ਿਆਦਾ ਪਈ ਜਾਂਦੇ ਸੀ, ਉਹਦੇ ਕਾਰਨ ਇਹ ਬੰਦ ਸੀ ਤੇ ਝਾੜ ਵੀ ਬਹੁਤ ਜ਼ਿਆਦਾ ਪਾਲਿਆ ਬੱਚਿਆਂ ਨੇ। ਤੇ ਬਾਕੀ ਅੱਜ ਇੰਨੇ ਦਿਨਾਂ ਬਾਅਦ ਉੱਡ ਕੇ ਆਏ ਨੇ, ਦੋ ਵਜੇ ਦਾ ਟਾਈਮ ਕਰਕੇ ਆਏ ਨੇ। ਚਲੋ ਬਹੁਤ ਵਧੀਆ ਬਾਈ, ਜਿੰਨੇ ਵੀ ਇਹ ਉੱਡੇ ਨੇ ਚੰਗੀ ਗੱਲ ਆ, ਹੌਲੀ ਹੌਲੀ ਚੱਲ ਪੈਣਗੇ। ਜੇ ਹੁਣ ਰੱਬ ਅੱਗੇ ਦਿਨ ਵਧੀਆ ਰੱਖੇ, ਮੌਸਮ ਸਹੀ ਰੱਖੇ, ਧੁੱਪਾਂ ਧਾਪਾਂ ਲੱਗਦੀਆਂ ਰਹਿਣ ਤਾਂ ਕੋਈ ਗੱਲ ਨਹੀਂ, ਇਹ ਵਧੀਆ ਅੱਗੇ ਉੱਡਣਾ ਸ਼ੁਰੂ ਕਰਦੇ ਨੇ ਇਹਨਾਂ ਨੇ। ਤੇ ਅੱਜ ਦੋ ਵਜੇ ਦਾ ਟਾਈਮ ਕੀਤਾ, ਬਹੁਤ ਵਧੀਆ ਗੱਲ ਆ। ਤੇ ਬਾਕੀ ਹੁਣ ਛਾਤਰੀਆਂ ਤੇ ਬਿਠਾ ਤੇ, ਦੋਨੇ ਛਾਤਰੀਆਂ ਗਈਆਂ ਆਪਣੀਆਂ ਭਰ, ਇਹਨਾਂ ਨੂੰ ਬੈਠਣ ਦੋ ਧੁੱਪੇ ਤੇ ਆਪਾਂ ਚੱਲਦੇ ਆਂਗੇ ਹੁਣ ਥੱਲੇ, ਆਪਾਂ ਵੀ ਕਰਦੇ ਆਂ ਰੈਸਟ। ਤੇ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ ਬਈ।